ਗੁਰਪ੍ਰਤਾਪ ਸਿੰਘ ਵਡਾਲਾ ਤੇ ਸੰਤਾ ਸਿੰਘ ਅਮੈਦਪੁਰੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਨੇ ਭਰਤੀ ਕਰਾਉਣੀ ਸੀ ਅਕਾਲੀ ਦਲ ਦੀ, ਮੁੜ ਕੇ ਸਾਰਾ ਕੁਝ ਕਰਨਾ ਸੀ, ਨਿਰਪੱਖ ਭਰਤੀ ਜਥੇਦਾਰ ਸਾਹਿਬ ਨੇ ਕਿਹਾ ਸੀ ਆਦੇਸ਼ ਵਿੱਚ, ਉਹ ਮਿਲਣਗੇ ਜਥੇਦਾਰ ਸਾਹਿਬ ਨੂੰ, ਕਿਉਂਕਿ ਜਥੇਦਾਰ ਸਾਹਿਬ ਕਹਿ ਚੁੱਕੇ ਆ ਵੀ ਸੱਤ ਮੈਂਬਰੀ ਅਜੇ ਸਟੈਂਡ ਕਰਦੀ ਹੈ, ਤੇ ਇਹ ਜਿਹੜੇ ਦੋਵੇਂ ਬੰਦੇ ਆਪਣਾ ਉਹੀ ਸਟੈਂਡ ਲੈ ਕੇ ਉੱਥੇ ਜਾਣਗੇ ਜੀ, ਜੇ ਅਸੀਂ ਸਟੈਂਡ ਕਰਦੇ ਹਾਂ ਤੇ ਸਾਨੂੰ ਸਾਡਾ ਸਟੈਂਡ ਦਿਓ। ਤੇ ਜੇ ਹੁਣ ਅੱਜ ਸਥਿਤੀ ਇਹ ਬਣਦੀ ਹੈ ਕਿ ਉਹ ਦੋਵੇਂ ਆਪਣੀ ਜਾ ਕੇ ਦੇ ਦਿੰਦੇ ਆ ਦਰਖਾਸਤ ਜੀ, ਲਓ ਅਸੀਂ ਆ ਗਏ ਹੁਣ ਦੱਸੋ, ਤੇ ਇਹਦੇ ਲਈ ਤਾਂ ਇੱਕੋ ਹੀ ਤਰੀਕਾ ਬਚਦਾ ਨਾ ਸਿੰਘ ਸਾਹਿਬ ਕੋ ਵੀ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਕਿ ਮੁਖੀ ਨੇ ਇਸ ਕਮੇਟੀ ਦੇ, ਉਹਨਾਂ ਨੂੰ ਕਹਿਣ ਕਿ ਇਹ ਦੋ ਬੰਦੇ ਆਏ ਆ ਜੀ, ਤੁਸੀਂ ਹੁਣ ਤੱਕ ਮੀਟਿੰਗ ਕਿਉਂ ਨਹੀਂ ਬੁਲਾਈ, ਤੁਸੀਂ ਭਰਤੀ ਲਈ ਅੱਗੇ ਕਿਉਂ ਨਹੀਂ ਵਧੇ, ਹੁਣ ਤੱਕ ਕੀ ਕੀਤਾ ਤੁਸੀਂ ਮੈਨੂੰ ਦੱਸੋ। ਮੇਰੇ ਖਿਆਲ ਇਹੀ ਬਣਦਾ ਸਿੰਘ ਸਾਹਿਬ ਵੱਲੋਂ ਵੀ ਆਪਣੇ ਆਦੇਸ਼ ਦੀ ਤਮੀਲ ਕਰਾਉਣ ਲਈ।
ਬਿਲਕੁਲ ਮੇਰੇ ਬਿਲਕੁਲ, ਇਸ ਤੋਂ ਇਲਾਵਾ ਤਾਂ ਕੋਈ ਚਾਰਾ ਹੈ ਨਹੀਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਤੋਂ ਪੁੱਛਣ ਵੀ ਹੁਣ ਤੱਕ ਮੀਟਿੰਗ ਹੋਈ ਕਿਉਂ ਨਹੀਂ, ਇੱਕ ਵੀ ਮੀਟਿੰਗ ਕਿਉਂ ਨਹੀਂ ਕੀਤੀ ਤੇ ਜਿਹੜਾ ਪ੍ਰੋਸੈਸ ਲਈ ਕਿਹਾ ਗਿਆ ਸੀ ਉਹ ਕਿੱਥੇ ਹੈ ਤੇ ਇਹ ਬੰਦੇ ਬਾਹਰ ਕਿਉਂ ਨੇ ਹਜੇ ਤੱਕ।
ਕੀ ਕਹਿੰਦੇ ਹੋ
ਤੇ ਉਹ ਸਾਰੀ ਚੀਜ਼ਾਂ ਇਹ ਸਵਾਲ ਤਾਂ ਉੱਠਣਗੇ ਹੀ। ਤੇ ਸਵਾਲ ਇਹ ਹੈ ਕਿ ਕੀ ਇਹ ਜਿਹੜੀ ਆਪ ਬਾਰ-ਬਾਰ ਇਹੀ ਗੱਲ ਕਰ ਰਹੇ ਹਾਂ ਵੀ ਜਿਹੜਾ ਉਹ ਫੈਸਲਾ ਹੈਗਾ ਉਹ ਇਨ ਬਿਨ ਨੂੰ ਲਾਗੂ ਹੋਏਗਾ ਕਿ ਨਹੀਂ ਹੋਏਗਾ, ਇਸ ਸਵਾਲ ਦੇ ਉੱਤੇ ਖੜੇ ਹਾਂ ਅਜੇ ਵੀ। ਮੈਨੂੰ ਜੋ ਇਹ ਲੱਗ ਰਿਹਾ ਹੈ ਵੀ ਪਾਰਟੀ ਡਿਲੇ ਟੈਕਟਿਕਸ ਦੇ ਵਿੱਚ ਹੈ ਕਿ ਇਹਨੂੰ ਲੰਬਾ ਲਟਕਾਈ ਜਾਓ, ਬਹੁਤ ਲੰਬਾ ਇੰਨਾ ਲਟਕਾ ਦਿਓ ਕਿ ਲੋਕ ਅਲਟੀਮੇਟਲੀ ਇਸ ਤੇ ਗੱਲ ਕਰਨੀ ਹੀ ਬੰਦ ਕਰ ਦੇਣ ਤੇ ਕਹਿ ਦੇਣ ਵੀ ਚਲੋ ਛੱਡੋ ਜੀ, ਜੋ ਹੋ ਗਿਆ ਸੋ ਹੋ ਗਿਆ, ਹੁਣ ਅੱਗੇ ਵਧੀਏ। ਸੋ ਇਸ ਤਰ੍ਹਾਂ ਦੇ ਡਿਲੇ ਟੈਕਟਿਕਸ ਵਾਲੀ ਰੋਲ ਹੀ ਪਲੇ ਕੀਤੇ ਜਾਣਗੇ ਤੇ ਛੇ ਕੁ ਮਹੀਨੇ ਬਾਅਦ ਹੋ ਸਕਦਾ ਕਿ ਤੁਹਾਨੂੰ ਇਹ ਜਿਹੜੇ ਸੱਤ ਮੈਂਬਰੀ ਕਮੇਟੀ ਬਾਰੇ ਕੋਈ ਕੋਈ ਬੰਦਾ ਹੀ ਧਿਆਨ ਚ ਨਾ ਹੋਵੇ ਵੀ ਸੱਤ ਮੈਂਬਰੀ ਕਮੇਟੀ ਦਾ ਕੋਈ ਬੰਦਾ ਵੀ ਸੀ। ਇਹ ਕਈ ਵਾਰੀ ਇਸ ਤਰ੍ਹਾਂ ਦੀ ਪੋਲਿਟਿਕਸ ਕਰਦੇ ਨੇ ਪੋਲੀਟੀਸ਼ੀਅਨ ਜਿੰਨੇ ਹੈਗੇ ਨੇ, ਜਦੋਂ ਕੋਈ ਕਿਸੇ ਚੀਜ਼ ਨੂੰ ਤੇ ਕੋਈ ਫੈਸਲਾ ਨਾ ਨਾ ਲੈਣਾ ਹੋਵੇ ਤਾਂ ਇਸ ਤਰ੍ਹਾਂ ਦਾ ਡਿਲੇ ਟੈਕਟਿਕਸ ਕੰਮ ਕਰਦਾ ਇੱਕ, ਤੇ ਉਹ ਮੈਨੂੰ ਲੱਗਦਾ ਕਿ ਹੁਣ ਪਾਰਟੀ ਉਸ ਦਿਸ਼ਾ ਵੱਲ ਤੁਰ ਪਈ ਹੈ।
ਇੰਦਰਪ੍ਰੀਤ ਜੀ? ਸਿੰਘ ਸਾਹਿਬ ਤਾਂ ਫਸੇ ਹੋਏ ਨੇ ਨਾ, ਸਿੰਘ ਸਾਹਿਬ ਦਾ ਜਿਹੜਾ ਫੈਸਲਾ ਉਹਨਾਂ ਨੂੰ ਲਾਗੂ ਕਰਾਉਣਾ ਅਨਸਰ ਦੀ ਲੋੜ ਹੈ। ਜੇ ਮੈਂ ਬਿਲਕੁਲ ਮੇਰੇ ਕੋਲ ਕੋਈ ਇਹ ਸੂਚਨਾ ਨਹੀਂ, ਲੇਕਿਨ ਮੋਟੇ ਤੌਰ ਤੇ ਇਹ ਲੋਕ ਮੰਨਦੇ ਨੇ ਸਿੰਘ ਸਾਹਿਬ ਨੇ ਜਾਣਾ ਸੀ ਆਸਟ੍ਰੇਲੀਆ, ਉੱਥੇ ਉਹਨਾਂ ਨੇ ਇੱਕ ਨਗਰ ਕੀਰਤਨ 'ਚ ਸ਼ਮੂਲੀਅਤ ਕਰਨੀ ਸੀ, ਸਭ ਤੈਅ ਹੋਇਆ ਹੋਇਆ ਸੀ, ਲਾਸਟ ਮੂਮੈਂਟ ਤੇ ਉਹ ਨਹੀਂ ਗਏ। ਸਿੰਘ ਸਾਹਿਬ ਨੂੰ ਵੀ ਪਤਾ ਹੈ ਕਿ ਵੱਖ-ਵੱਖ ਥਾਵਾਂ ਤੇ ਅਹਿਮ ਪ੍ਰੋਗਰਾਮਾਂ 'ਚ ਸਵਾਲ ਮੈਨੂੰ ਵੀ ਪੁੱਛੇ ਜਾਇਆ ਕਰਨਗੇ ਕਿ ਸੱਤ ਮੈਂਬਰੀ ਕਮੇਟੀ ਦਾ ਕੀ ਹੋਇਆ ਜੀ, ਤੁਹਾਡੇ ਹੁਕਮਨਾਮੇ ਦਾ ਕੀ ਹੋਇਆ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿੰਨਾ ਚਿਰ ਮਾਮਲੇ ਐਡਰੈਸ ਨਹੀਂ ਹੁੰਦੇ, ਸਿੰਘ ਸਾਹਿਬ ਨੂੰ ਵੀ ਸਵਾਲਾਂ ਦੇ ਵਿੱਚ ਖੜੇ ਹੋਣਾ ਪੈਣਾ। ਇਸ ਕਰਕੇ ਉਹ ਵੀ ਚਾਹਣਗੇ ਕਿ ਮੈਂ ਇੰਨੇ ਵੱਡੇ ਫੈਸਲੇ ਕਰਕੇ, ਮਤਲਬ ਇੱਕ ਤਰ੍ਹਾਂ ਨਾਲ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਅਸਮਾਨ ਤੇ ਪਹੁੰਚਾ ਕੇ ਵੀ ਵੇਖੋ ਇੰਜ ਵੀ ਹੁੰਦਾ, ਉਸ ਤੋਂ ਬਾਅਦ ਉਹ ਪਿੱਛੇ ਨਹੀਂ ਹਟਣਾ ਚਾਹਣਗੇ। ਸਿੰਘ ਸਾਹਿਬ ਦੀ ਮਾਨਸਿਕਤਾ ਤੁਸੀਂ ਵੇਖ ਚੁੱਕੇ ਹੋ ਪਿਛਲੇ ਦਿਨਾਂ 'ਚ, ਉਹ ਸੁਰਖਰੂ ਹੋ ਕੇ ਹੀ ਇਹਦੇ ਵਿੱਚੋਂ ਪਾਸੇ ਹੋਣਾ ਚਾਹਣਗੇ।
ਜੀ।
ਸੋ ਉਹ ਇਹ ਜ਼ਰੂਰ ਕਾਰਵਾਈ ਕਰਨਗੇ, ਅਦਰਵਾਈਜ਼ ਉਹਨਾਂ ਨੂੰ ਹਰ ਥਾਂ ਇੱਕੋ ਹੀ, ਕਿਉਂਕਿ ਮਾਈਕ ਬਹੁਤ ਨੇ ਅੱਜ ਕੱਲ੍ਹ ਅੱਗੇ ਸਾਹਮਣੇ, ਕੀ ਸਿੰਘ ਸਾਹਿਬ ਕੀ ਹੋਇਆ ਜੀ, ਤੁਸੀਂ ਹੁਣ ਇਹਦੇ ਤੇ ਕਿੱਥੇ ਖੜੇ ਹੋ ਜੀ, ਤਾਂ ਫਿਰ ਇਸ ਕਰਕੇ ਮੈਨੂੰ ਲੱਗਦਾ ਕਿ ਕਰਨਾ ਹੀ ਪੈਣਾ।
ਵੇਖੋ
ਬਿਲਕੁਲ ਕਰਨਾ ਤਾਂ ਪੈਣਾ ਹੈ। ਜਾਂ ਭਾਸਕਰ ਬੋਲੋ ਬੋਲੋ ਕੋਈ ਨਹੀਂ।
ਵੈਸੇ ਵੈਸੇ ਅਗਰ ਤੁਸੀਂ ਇਹ ਸੀਨ ਦੇਖੋ ਕਿ ਜਦ ਮਾਈਕ ਸਿੰਘ ਸਾਹਿਬ ਦੇ ਅੱਗੇ ਰੱਖਿਆ ਜਾਏਗਾ ਕਿ ਜੀ ਤੁਹਾਡਾ ਉਹ ਹੁਕਮਨਾਮਾ ਜਿਹੜਾ ਤੁਸੀਂ ਦੋ ਦਸੰਬਰ ਨੂੰ ਸੁਣਾਇਆ ਸੀਗਾ, ਉਹ ਹੋ ਗਿਆ ਜੀ ਇੰਪਲੀਮੈਂਟ? ਕਿਉਂਕਿ ਪਿਛਲੀ ਵਾਰ ਵੀ ਜਦ ਮਾਈਕ ਉਹਨਾਂ ਦੇ ਸਾਹਮਣੇ ਰੱਖਿਆ ਸੀ, ਉਹ ਕਹਿੰਦੇ ਜੀ ਉਹ ਸਟੇ ਕਰਦਾ। ਹਾਲਾਂਕਿ ਉਹ ਜਦ ਕਹਿ ਰਹੇ ਸੀਗੇ ਕਿ ਉਹ ਕਮੇਟੀ ਸਟੇ ਕਰਦੀ ਹੈ, ਯਾਨੀ ਐਗਜ਼ਿਸਟ ਕਰਦੀ ਹੈ, ਪਰ ਉਸ ਤੋਂ ਇੱਕ ਦਿਨ ਪਹਿਲੇ ਤੇ ਇਹ ਫੈਸਲਾ ਲਿਆ ਗਿਆ ਸੀਗਾ ਕਿ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਸਿੰਘ ਸਾਹਿਬ ਵਾਲੀ ਹੈ ਉਹਦੇ ਵਿੱਚੋਂ ਦੋ ਘਟਾ ਦਿਓ, ਬਾਕੀ ਪੰਜ ਦੋ ਜੋੜ ਦਿਓ ਤੇ ਐਦਾਂ ਕਰਕੇ ਆਪਾਂ ਕੰਮ ਚਲਾਈਏ।
ਸੱਤ ਮੈਂਬਰੀ ਕਮੇਟੀ ਨੇ ਨਿਗਰਾਨੀ ਕਰਨੀ ਸੀ ਤੇ ਸਾਰੀਆਂ ਧਿਰਾਂ ਨੂੰ ਮੌਕੇ ਦੇਣੇ ਸੀ। ਇਹ ਨਹੀਂ ਸੀ ਕਿ ਇੱਕ ਧੜੇ ਨੇ ਉਹਨਾਂ ਬੰਦਿਆਂ ਨੂੰ ਆਪਣੇ ਚ ਪਾ ਕੇ ਨਾਲ ਹੋਰ ਪੰਜਾਹ ਕੁ ਬੰਦੇ ਲਾ ਕੇ ਅਬਜ਼ਰਵਰ, ਇਹ ਤਾਂ ਡਿਲਿਊਟ ਹੀ ਹੋ ਗਏ ਵਿਚਾਰੇ, ਸੱਤ ਵਾਲੇ ਤਾਂ ਦਿਸਦੇ ਹੀ ਨਹੀਂ ਉਹ 'ਚ। ਉਹਦੇ ਚ ਵਰਕਿੰਗ ਕਮੇਟੀ ਦੀ ਬਜਾਏ ਵਰਕਿੰਗ ਕਮੇਟੀ ਨੇ ਆਪਣਾ ਕੰਮ ਸੱਤ ਮੈਂਬਰੀ ਕਮੇਟੀ ਨੂੰ ਦੇ ਦੇਣਾ ਸੀ ਔਰ ਸੱਤ ਮੈਂਬਰੀ ਕਮੇਟੀ ਨੇ ਪੂਰੇ ਸਿੱਖ ਜਗਤ ਦੇ ਵਿੱਚੋਂ ਇਹ ਭਰਤੀ ਨੂੰ ਸਿਰੇ ਚੜਵਾਉਣਾ ਸੀ ਛੇ ਮਹੀਨੇ 'ਚ, ਜਿਹਦੇ ਵਿੱਚ ਅਕਾਲੀ ਦਲ ਵਰਗੀ ਪੰਥਕ ਜਮਾਤ ਜਿਹੜੀ ਅਕਾਲ ਤਖਤ ਤੋਂ ਬਣੀ ਸੀ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸੀ, ਉਹਨੂੰ ਮੁੜ ਕੇ ਉਹਦੇ ਮੂਲ ਸਰੂਪ ਵੱਲ ਲਿਆਉਣ ਦਾ ਜਥੇਦਾਰ ਸਾਹਿਬ ਦਾ ਹੁਕਮ ਸੀਗਾ। ਪਹਿਲੀ ਸਾਰੀ ਲੀਡਰਸ਼ਿਪ ਨੂੰ ਇਹ ਕਹਿ ਕੇ ਕਿ ਤੁਸੀਂ ਤਾਂ ਜੀ ਹੁਣ ਯੋਗ ਨਹੀਂ ਰਹੇ, ਨੈਤਿਕ ਹੱਕ ਤੋਂ ਹੀ ਗਵਾ ਚੁੱਕੇ ਹੋ ਲੀਡਰਸ਼ਿਪ ਦਾ, ਇਹ ਐਸੀ ਪ੍ਰਕਿਰਿਆ।
ਜੀ ਬਿਲਕੁਲ। ਔਰ ਤੁਸੀਂ ਇਹ ਦੇਖੋ ਕਿ ਹੁਣ ਸੱਤ ਮੈਂਬਰੀ, ਅਸੀਂ ਪਹਿਲੇ ਵੀ ਕਹਿ ਚੁੱਕੇ ਸੀ, ਜਿਹੜੀ ਮਾਘੀ ਮੇਲੇ ਦੇ ਉੱਤੇ ਜਿਹੜੀ ਕਾਨਫਰੰਸ ਰੱਖੀ ਸੀਗੀ ਅਕਾਲੀ ਦਲ ਨੇ, ਇਹ ਜਿਹੜੀ ਕਮੇਟੀ ਸੱਤ ਮੈਂਬਰੀ, ਇੱਕ ਵੀ ਉਹਦਾ ਮੈਂਬਰ ਉੱਥੇ ਨਹੀਂ ਸੀਗਾ, ਇੱਕ ਵੀ। ਉਹ ਆਪਣੇ ਆਪ ਵਿੱਚ ਵੈਸੇ ਛੇ ਮਹੀਨੇ ਵਾਸਤੇ ਜਥੇਦਾਰ ਸਾਹਿਬ ਨੇ ਕਿਹਾ ਸੀ ਛੇ ਮਹੀਨੇ ਦੇ ਅੰਦਰ ਅੰਦਰ ਮੈਂਬਰਸ਼ਿਪ ਡਰਾਈਵ ਚਲਾਓ ਔਰ ਛੇ ਮਹੀਨੇ ਦੇ ਅੰਦਰ ਅੰਦਰ ਨਵਾਂ ਪ੍ਰਧਾਨ ਚੁਣੋ। ਹੁਣ ਛੇ ਮਹੀਨੇ ਦਾ ਕੋਰਸ ਇੱਕ ਮਹੀਨੇ ਦੇ ਵਿੱਚ ਇਹ ਜਿਹੜੀ ਵਰਕਿੰਗ ਕਮੇਟੀ ਉਹ ਪੂਰਾ ਕੋਰਸ ਇੱਕ ਮਹੀਨੇ ਦੇ ਅੰਦਰ ਸਾਰੀ ਮੈਂਬਰਸ਼ਿਪ ਹੋ ਜਾਏਗੀ। ਹਿਮਾਚਲ ਦੇ ਇੰਚਾਰਜ ਉਮੇਦਪੁਰ ਸਾਹਿਬ, ਉਹਨਾਂ ਨੇ ਮਨਾ ਕਰਤਾ ਜੀ ਮੈਂ ਨਹੀਂ ਮੈਂ ਨਹੀਂ ਬਣਨਾ ਮੈਂਬਰ, ਮੈਂ ਨਹੀਂ ਜਾਣਾ। ਦੂਜੇ ਪਾਸੇ ਜਿਹੜੇ ਮਨਪ੍ਰੀਤ ਅਯਾਲੀ ਨੇ, ਜਿਨ੍ਹਾਂ ਨੂੰ ਰਾਜਸਥਾਨ ਦਾ ਇੰਚਾਰਜ ਬਣਾਇਆ ਸੀਗਾ, ਉਹ ਵੀ ਕਹਿੰਦੇ ਆ ਵੀ ਮੈਂ ਤੇ ਅਕਾਲ ਤਖਤ ਤੋਂ ਇਸ ਬਾਰੇ ਚ ਪੁੱਛੂੰਗਾ ਕਿ ਮੈਂ ਇਹਦਾ ਮੈਂਬਰ ਬਣਾ ਕਿ ਨਾ ਬਣਾ, ਕਿਉਂਕਿ ਇਹ ਤੁਹਾਡੇ ਹੁਕਮਨਾਮੇ ਦੇ ਹਿਸਾਬ ਨਾਲ ਉਹਦੇ ਅਗੇਂਸਟ ਬਣੀ ਹੋਈ ਕਮੇਟੀ ਹੈ, ਉਸ ਹੁਕਮਨਾਮੇ ਦੇ ਨਾਲ ਇਨ ਬਿਨ ਪਾਲਣਾ ਨਹੀਂ ਹੋਈ। ਹੁਣ ਐਦਾਂ ਦੇ ਡਾਕਟਰ ਚੀਮਾ ਦਾ ਵੀ ਇੱਕ ਬਿਆਨ ਆਇਆ ਕੱਲ, ਕਹਿੰਦੇ ਜੀ ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ ਦੇ ਵਿੱਚ ਸਾਡੇ ਆਲਰੇਡੀ ਮੈਂਬਰ ਹੈਗੇ ਨੇ ਜਿਹੜੀ ਰਿਕਰੂਟਮੈਂਟ ਡਰਾਈਵ ਜਾਂ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨਗੇ ਜਾਂ ਸ਼ੁਰੂ ਕਰ ਰਹੇ ਨੇ, ਤੇ ਇਸ ਕਰਕੇ ਇਹਨਾਂ ਨੂੰ ਤੇ ਸਿਰਫ ਬਤੌਰ ਆਬਜ਼ਰਵਰ ਭੇਜਿਆ ਸੀ, ਜੇ ਨਹੀਂ ਜਾਂਦੇ ਤੇ ਕੋਈ ਗੱਲ ਨਹੀਂ। ਹੁਣ ਤੇ ਅੱਜ ਜਦ ਸੁਧਾਰ ਲਹਿਰ ਵਾਲੇ ਯਾਨੀ ਗੁਰਪ੍ਰਤਾਪ ਸਿੰਘ ਵਡਾਲਾ ਔਰ ਉਹਨਾਂ ਦੇ ਸਾਥੀ ਮਿਲਣਗੇ ਜਥੇਦਾਰ ਸਾਹਿਬ ਨੂੰ, ਤੇ ਜਥੇਦਾਰ ਸਾਹਿਬ ਕੀ ਕਹਿਣਗੇ? ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਹੋ ਸਕਦਾ ਹੈ ਉਹ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਇਹ ਗੱਲ ਕਹਿਣ ਕਿ ਵੀ ਹੋਂਦ ਵਿੱਚ ਲੈ ਕੇ ਆਓ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਦੋ ਤਰੀਕ ਦੇ ਹੁਕਮਨਾਮੇ ਦੇ ਵਿੱਚ ਦੱਸੀ ਗਈ ਸੀ। ਹੁੰਦਾ ਕੀ ਹੈ, ਲੇਕਿਨ ਜਥੇਦਾਰ ਸਾਹਿਬ ਦੇ ਵਾਸਤੇ ਬੜੀ ਇੱਕ ਮੁਸੀਬਤ ਜੀ ਬਣ ਗਈ ਹੈ, ਕਾਰਨ ਕਿ ਉਹ ਆਪਣੇ ਹੁਕਮਨਾਮੇ ਦੇ ਵਿੱਚ ਕਿਸੇ ਵੀ ਤਰੀਕੇ ਦੀ ਤਬਦੀਲੀ ਕਰ ਹੀ ਨਹੀਂ ਸਕਦੇ ਹੁਣ।
ਕਾਰਨ ਕਿ ਜੇ ਉਹਨਾਂ ਨੇ ਕਦੀ ਇਸ ਤਰ੍ਹਾਂ ਦੀ ਗੱਲ ਕੀਤੀ ਵੀ ਕਿ ਵੀ ਮੈਂ ਦੋ ਤਰੀਕ ਦਾ ਹੁਕਮਨਾਮਾ, ਉਹਦੇ ਵਿੱਚ ਜਿਹੜੀ ਜਿਹੜੀ ਓਕੇ ਦੀ ਗੱਲ ਡਾਕਟਰ ਚੀਮਾ ਕਹਿੰਦੇ ਸੀ ਨਾ ਕਿ ਜਥੇਦਾਰ ਸਾਹਿਬ ਨੇ ਓਕੇ ਕਰਤੀ ਹੈ ਕਿ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਤੁਸੀਂ ਕਮੇਟੀ ਬਣਾਓ ਔਰ ਮੈਂਬਰਸ਼ਿਪ ਡਰਾਈਵ ਸ਼ੁਰੂ ਕਰੋ, ਯਾਨੀ ਇੱਕ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਜਦੋਂ ਇਸ ਤਰ੍ਹਾਂ ਦੀ ਸਥਿਤੀ 'ਚ ਫਸੇ ਸੀ ਕਿ ਹੁਕਮਨਾਮਾ ਪਹਿਲਾਂ ਕਰਤਾ, ਫਿਰ ਹੁਕਮਨਾਮਾ ਬਦਲਣਾ ਪਿਆ, ਦੂਜਾ ਹੁਕਮਨਾਮਾ ਕਰਨਾ ਪਿਆ ਡੇਰਾ ਮੁਖੀ ਨੂੰ ਲੈ ਕੇ, ਉਦੋਂ ਸੋਸ਼ਲ ਮੀਡੀਆ ਅਜੇ ਇੰਨਾ ਐਕਟਿਵ ਨਹੀਂ ਸੀ। ਫਿਰ ਵੀ ਇੰਦਰਪ੍ਰੀਤ ਜੀ ਉਹਨਾਂ ਨੂੰ ਬਹੁਤ ਮੁਸ਼ਕਲ, ਅੱਜ ਤੱਕ ਮੁਸ਼ਕਲ ਹੈ ਵੀ ਉਹ ਪਬਲਿਕ ਜੀਵਨ 'ਚ ਬਹੁਤ ਘੱਟ ਦਿਖਾਈ ਦਿੰਦੇ ਆ। ਲੇਕਿਨ ਸਿੰਘ ਸਾਹਿਬ ਨੇ ਉਹ ਸਾਰੇ ਦੌਰ ਦੇਖੇ ਨੇ। ਮੌਜੂਦਾ ਸਿੰਘ ਸਾਹਿਬ ਤਾਂ ਜਿਹੜਾ ਵਾਪਸ ਲਿਆ ਸੀ ਹੁਕਮਨਾਮਾ, ਨਵਾਂ ਕੀਤਾ ਸੀ, ਉਹਦੇ ਵਿੱਚ ਤਾਂ ਉਹਨਾਂ ਦੇ ਸਾਈਨ ਵੀ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਦੇ। ਇਸ ਕਰਕੇ ਉਹਨਾਂ ਨੇ ਤਾਂ ਅੱਖਾਂ ਦੇ ਸਾਹਮਣੇ ਸਭ ਦੇਖਿਆ ਕਿ ਸੰਗਤ ਦੀ ਨਾਰਾਜ਼ਗੀ ਖਾਸ ਤੌਰ ਤੇ ਏਡੀਆਂ ਮਹਾਨ ਸੰਸਥਾਵਾਂ ਤੇ। ਇੱਕ ਜਾਂਦੇ ਹੋਏ ਬਸ ਇੰਨੀ ਕੁ ਇੰਦਰਪ੍ਰੀਤ ਜੀ ਟਿੱਪਣੀ।
ਬਿਲਕੁਲ ਰੰਧਾਵਾ ਸਾਹਿਬ, ਇਹ 'ਚ ਕੋਈ ਸ਼ੱਕ ਨਹੀਂ ਕਿ ਦੇਖੋ ਪੰਥ ਨੂੰ ਫੇਸ ਕਰਨਾ ਬਹੁਤ ਮੁਸ਼ਕਲ ਹੁੰਦਾ। ਅਲਟੀਮੇਟਲੀ ਤਾਂ ਤੁਸੀਂ ਇਹ ਸਮਾਜ ਦੇ ਵਿੱਚ ਹੀ ਰਹਿੰਦੇ ਹੋ ਨਾ, ਤੇ ਉਹਨਾਂ ਦੇ ਲੋਕਾਂ ਨੂੰ ਹੀ ਫੇਸ ਕਰਦੇ ਹੋ, ਤੇ ਜਦੋਂ ਮਤਲਬ ਤੁਹਾਡੇ ਕੋਈ ਇਹੋ ਜਿਹੇ ਫੈਸਲੇ ਹੋਣ ਜਿਨ੍ਹਾਂ ਤੋਂ ਪੰਥ ਖੁਸ਼ ਨਹੀਂ ਜਾਂ ਸੰਤੁਸ਼ਟ ਨਹੀਂ, ਤਾਂ ਉਹ ਬਾਰ-ਬਾਰ ਤੁਹਾਨੂੰ ਸਵਾਲ ਕਰਦਾ ਹੈ, ਤੇ ਉਸ ਸਵਾਲਾਂ ਦੇ ਜਵਾਬ ਤੁਸੀਂ ਦਿੱਤੇ ਬਿਨਾਂ ਕਿੰਨਾ ਕੁ ਚਿਰ ਦੂਰ ਰਹਿ ਸਕਦੇ ਹੋ? ਭਾਸਕਰ ਸਾਹਿਬ ਨੇ ਕਿਹਾ ਕਿ ਉਹ ਮਤਲਬ ਬਚਦੇ, ਉਹਨਾਂ ਨੂੰ ਬਚਣਾ ਹੀ ਪਏਗਾ ਨਾ ਥੋੜਾ ਜਿਹਾ, ਪਰ ਕਿੰਨਾ ਕੁ ਚਿਰ, ਇਹ ਸਵਾਲ ਸਾਡੇ ਸਾਹਮਣੇ ਖੜੇ ਹੀ ਨੇ। ਮਤਲਬ ਇਹ ਇੰਨਾ ਬਚਣਾ ਔਖਾ ਹੋ ਜਾਂਦਾ। ਇਸੇ ਕਰਕੇ ਤੁਸੀਂ ਦੇਖੋ, ਜਿਹੜਾ ਤੁਸੀਂ ਗੱਲ ਠੀਕ ਕੀਤੀ ਵੀ ਗਿਆਨੀ ਗੁਰਬਚਨ ਸਿੰਘ ਹੋਣਾ ਦਾ ਜੋ ਮਤਲਬ ਜੋ ਉਹਨਾਂ ਨੇ ਦੋ ਫੈਸਲੇ ਕੀਤੇ, ਪਹਿਲਾਂ ਮਾਫੀ ਦਿੱਤੀ, ਉਸ ਤੋਂ ਬਾਅਦ ਫਿਰ ਮਾਫੀ ਵਾਪਸ ਲਿੱਤੀ, ਉਸ ਤੋਂ ਵੀ ਲੋਕ ਸੰਤੁਸ਼ਟ ਨਹੀਂ ਸੀ। ਤੇ ਜਿਸ ਤਰ੍ਹਾਂ ਦਾ ਉਹਨਾਂ ਦਾ ਬਾਅਦ ਚ ਜੋ ਹਾਲ ਰਿਹਾ ਹੈ, ਅੱਜ ਤੱਕ ਵੀ ਸੇਮ ਹੈ, ਮਤਲਬ ਉਹਨਾਂ ਨੂੰ ਕੋਈ ਬਹੁਤਾ ਪੰਥ ਉਹਨਾਂ ਤੋਂ ਕੋਈ ਸੰਤੁਸ਼ਟ ਨਹੀਂ ਹੈ। ਤਾਂ ਇਸ ਤਰ੍ਹਾਂ ਦੀ ਚੀਜ਼ ਜਿਹੜੀ ਇੱਕ ਜਥੇਦਾਰ ਨੇ, ਮੌਜੂਦਾ ਜਥੇਦਾਰ ਨੇ ਆਪਣੇ ਅੱਖਾਂ ਦੇ ਸਾਹਮਣੇ ਦੇਖੀ ਹੋਵੇ, ਤਾਂ ਉਸ ਤੋਂ ਕਿਵੇਂ ਪਿੱਛੇ ਹਟ ਸਕਦਾ ਹੈ? ਇਸ ਕਰਕੇ ਉਹਨਾਂ ਨੂੰ ਸਥਿਤੀ ਦਾ ਪਤਾ ਹੈ, ਉਸ ਸਥਿਤੀ ਤੋਂ ਬਚਣ ਵਾਸਤੇ ਹੀ ਉਹਨਾਂ ਨੇ ਜੋ ਫੈਸਲੇ ਲਏ ਨੇ, ਉਸ ਤੋਂ ਬਚਣ ਵਾਸਤੇ ਹੀ ਲਿੱਤੇ ਨੇ ਤੇ ਠੀਕ ਲਿੱਤੇ ਨੇ। ਔਰ ਹਾਂ, ਹੁਣ ਸਵਾਲ ਸਿਰਫ ਇੰਨਾ ਕੁ ਹੈ ਕਿ ਉਹਨਾਂ ਕੋਲ ਫਿਰ ਅਲਟੀਮੇਟਲੀ ਰਾਹ ਕਿਹੜਾ ਬਚਦਾ ਅਗਰ ਕੋਈ ਬੰਦਾ ਉਸ ਫੈਸਲੇ ਤੋਂ ਮੁਨਕਰ ਹੋ ਰਿਹਾ ਜਾਂ ਉਸ ਫੈਸਲੇ ਨੂੰ ਲਾਗੂ ਨਹੀਂ ਕਰ ਰਿਹਾ।
ਬਿਲਕੁਲ ਠੀਕ ਹੈ, ਉਹ ਕਿਸੇ ਨੂੰ ਵੀ ਹੁਕਮ ਨਹੀਂ ਕਰ ਸਕਦੇ। ਸੁਖਬੀਰ ਬਾਦਲ ਨੇ ਆਪਣੇ ਸਾਰੇ ਹੁਕਮ ਜੋ ਆਦੇਸ਼ ਹੋਏ ਸੀ ਉਹਨਾਂ ਨੂੰ ਮੰਨ ਲਏ, ਉਹ ਤਾਂ ਸੁਰਖਰੂ ਨੇ ਵਿਅਕਤੀਗਤ ਤੌਰ ਤੇ। ਪਾਰਟੀ ਦੇ ਤੌਰ ਤੇ ਵਰਕਿੰਗ ਕਮੇਟੀ ਫਸੀ ਹੋਈ ਸੀ, ਵਰਕਿੰਗ ਕਮੇਟੀ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਕੇ ਬਾਕੀ ਫੈਸਲੇ ਕਰਕੇ ਉਹਨਾਂ ਨੇ ਆਪਣਾ ਕੰਮ ਕਰਤਾ। ਤੀਜਾ ਮਾਮਲਾ ਸੀ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁਖੀ ਨੇ, ਸੋ ਸਿੰਘ ਸਾਹਿਬ ਮੈਨੂੰ ਲੱਗਦਾ ਕਿ ਅਲਟੀਮੇਟਲੀ ਉਹਨਾਂ ਵੱਲ ਹੀ ਮੂੰਹ ਕਰਨਗੇ ਕਿ ਇਹ ਤੁਸੀਂ ਪ੍ਰਧਾਨ ਬਣਾਏ ਸੀ, ਤੁਸੀਂ ਮੁਖੀ ਬਣਾਏ ਸੀ, ਤੁਸੀਂ ਹੁਣ ਤੱਕ ਕੀ ਕੀਤਾ, ਔਰ ਅੱਗੇ ਉਹਨਾਂ ਨੂੰ ਕੋਈ ਆਦੇਸ਼ ਜਾਰੀ ਕਰ ਸਕਦੇ ਨੇ।